ਮੀਂਹ ਦੇ ਕਾਰਨ ਬਸੰਤ ਪੰਚਮੀ ਤੇ ਪਤੰਗਬਾਜ਼ੀ ਰੋਕ ਦਿੱਤੀ ਗਈ ਸੀ। ਹਾਲਾਂਕਿ ਅਗਲੇ ਦਿਨ ਖੰਨਾ ਸ਼ਹਿਰ ਦੇ ਵਿੱਚ ਪਤੰਗਬਾਜ਼ੀ ਵਿੱਚ ਤੇਜ਼ੀ ਦੇਖਣ ਨੂੰ ਮਿਲੀ। ਅਸਮਾਨ ਪਤੰਗਾਂ ਦੇ ਨਾਲ ਭਰਿਆ ਹੋਇਆ ਦੇਖਣ ਨੂੰ ਮਿਲਿਆ, ਜਿਸ ਕਾਰਨ ਇੱਕ ਹੋਰ ਦਰਦਨਾਕ ਹਾਦਸਾ ਵਾਪਰਿਆ। ਲਲਹੇੜੀ ਰੋਡ ਫਲਾਈਓਵਰ ਦੇ ਉੱਤੇ ਮੋਟਰਸਾਈਕਲ ਸਵਾਰ ਇੱਕ 16 ਸਾਲਾਂ ਲੜਕੇ ਨੂੰ ਚੀਨੀ ਤਾਰ ਦੇ ਟੁਕੜੇ ਨਾਲ ਟੱਕਰ ਹੋ ਗਈ, ਜਿਸ ਕਾਰਨ ਉਸ ਦੀ ਗਰਦਨ ਤੇ ਡੂੰਘਾ ਕੱਟ ਲੱਗ ਗਿਆ। ਜ਼ਖਮੀ ਨੌਜਵਾਨ ਕਰਨ ਨੂੰ ਸਿਵਲ ਹਸਪਤਾਲ ਲਿਜਾਇਆ ਗਿਆ, ਜਿੱਥੇ ਮੁੱਢਲੀ ਸਹਾਇਤਾ ਤੋਂ ਬਾਅਦ ਉਸ ਨੂੰ ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ। ਉਸ ਦੇ ਰਿਸ਼ਤੇਦਾਰ ਨੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਇਲਾਜ ਕਰਵਾਇਆ। ਕਰਨ ਦੀ ਵੱਡੀ ਭੈਣ ਨਿਸ਼ਾ ਨੇ ਦੱਸਿਆ ਕਿ ਉਸ ਦਾ ਭਰਾ ਮੋਟਰਸਾਈਕਲ ਚਲਾ ਰਿਹਾ ਸੀ, ਜਦ ਹਾਦਸੇ ਦੇ ਵਿੱਚ ਚੀਨੀ ਤਾਰ ਦੇ ਨਾਲ ਟਕਰਾ ਗਿਆ। ਰਾਹੁਲ ਨੇ ਕਿਹਾ ਹੈ ਕਿ ਚੀਨੀ ਤਾਰ ਨੇ ਉਸ ਦੀ ਗਰਦਨ ਤੇ ਕੱਟ ਛੱਡ ਦਿੱਤਾ ਹੈ। ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਕਿ ਚੀਨੀ ਤਾਰ ਵੇਚਣ ਅਤੇ ਖਰੀਦਣ ਵਾਲਿਆਂ ਵਿਰੁੱਧ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਰਾਹੁਲ।
ਰਾਹੁਲ ਜੀ, ਕੀ ਘਟਨਾ ਹੋਈ ਹੈ?
ਅੱਜ ਮੇਰੇ ਭਰਾ ਨੂੰ ਬਾਈਕ ਤੋਂ ਜਾਂਦੇ ਹੋਏ ਡੋਰ ਲੱਗੀ, ਚਾਈਨਾ ਡੋਰ ਨਾਲ ਗਲਾ ਵੱਢਿਆ ਗਿਆ, ਜਿਹਦੇ ਕਰਕੇ ਐਡਮਿਟ ਕੀਤਾ ਹੋਇਆ ਇੱਥੇ। ਸਾਨੂੰ ਚਾਈਨਾ ਡੋਰ ਨੂੰ ਬੰਦ ਕਰਾਉਣਾ ਚਾਹੀਦਾ, ਕਿਉਂਕਿ ਸਮਰਾਲੇ ਵੀ ਬੱਚੇ ਦੀ ਜਾਨ ਗਈ ਹੈ। ਬਸ ਆਹੀ ਕਹਿਣਾ ਚਾਹੀਦਾ ਕਿ ਚਾਈਨਾ ਡੋਰ ਨੂੰ ਬੰਦ ਕਰਾ ਦਿਓ।
ਕੀ ਨਾਮ ਹੈ ਤੁਹਾਡੇ ਭਰਾ ਦਾ?
ਕਰਨ।
ਅੱਛਾ, ਕੀ ਪੜ੍ਹਦੇ ਵਗੈਰਾ ਜੀ?
ਹਾਂਜੀ, ਸਟੱਡੀ ਕਰਦੇ ਨੇ ਪਲੱਸ 1 'ਚ।
ਤੇ ਹੋਇਆ ਕਿੱਦਾਂ ਹਾਦਸਾ ਪੂਰਾ?
ਇਹ ਬਸ ਆਪਣੇ ਪੁੱਲ ਤੋਂ ਆ ਰਹੇ ਸੀਗੇ ਬਾਈਕ 'ਤੇ, ਇੱਕਦਮ ਚਾਈਨਾ ਡੋਰ ਇਹਨਾਂ ਦੇ ਗਲੇ ਦੇ ਵਿੱਚ ਆ ਕੇ ਫਸ ਗਈ।
ਕਿੰਨਾ ਕਿੱਥੇ ਕਿੱਥੇ ਇਹਨਾਂ ਦੇ ਕੱਟ ਲੱਗੇ?
ਇਹਨਾਂ ਦੇ ਗਲੇ ਦੇ ਬਸ ਇੱਕ ਸਾਈਡ ਕੱਟ ਲੱਗਿਆ ਹੋਇਆ।
ਲੱਗਦਾ ਇੱਕ ਵੱਡਾ ਬਚਾਅ ਹੋ ਗਿਆ?
ਹਾਂਜੀ, ਬਚਾਅ ਹੈਗਾ, ਹੁਣ ਤਾਂ ਨੋਰਮਲ ਹੈ।
ਬੇਟੇ, ਕੀ ਨਾਮ ਹੈ ਤੁਹਾਡਾ?
ਨਿਸ਼ਾ।
ਅੱਛਾ, ਕੀ ਹਾਦਸਾ ਹੋਇਆ ਤੁਹਾਡੇ?
ਬਸ ਉਹ ਡੋਰ ਨਾਲ ਹੋ ਗਿਆ ਹਾਦਸਾ, ਗਲੇ ਤੋਂ।
ਕੀ ਲੱਗਦੇ ਨੇ ਤੁਹਾਡੇ?
ਬ੍ਰਦਰ ਨੇ ਛੋਟੇ।
ਕਿੱਦਾਂ ਹੋਇਆ, ਕਿੱਦਾਂ ਹਾਦਸਾ?
ਬਸ ਬਾਈਕ 'ਤੇ ਜਾ ਰਿਹਾ ਸੀ, ਰਸਤੇ ਵਿੱਚ ਮੋੜ ਆਇਆ, ਫਿਰ ਉਹ ਡੋਰ ਫਸ ਗਈ ਗਲੇ 'ਚ।
ਅੱਛਾ, ਕਿੱਥੇ ਹੋਇਆ ਹਾਦਸਾ?
ਹਾਂਜੀ। ਇਹ ਆਪਣੇ ਇੱਧਰ ਹੋਇਆ ਪੁਲ 'ਤੇ। ਹਾਂਜੀ।
ਹਸਪਤਾਲ ਲੈ ਗਏ?
ਹਾਂਜੀ, ਹਸਪਤਾਲ, ਸਿਵਲ ਹਸਪਤਾਲ ਲੈ ਕੇ ਗਏ।
ਹੁਣ ਕਿਵੇਂ ਇਹਨਾਂ ਦੀ ਹਾਲਤ?
ਬਸ ਠੀਕ ਆ, ਹੁਣ ਸਹੀ ਨੇ।
ਕੀ ਮੰਗ ਕੀ ਕਰਦੇ ਹੋ ਜੋ ਚਾਈਨਾ ਡੋਰ ਨਾਲ ਹਾਦਸੇ ਹੋ ਰਹੇ ਨੇ ਬਾਰ ਬਾਰ?
ਬਸ ਇਹ ਸਾਰਾ ਕੁਛ ਬੰਦ ਹੋਣਾ ਚਾਹੀਦਾ ਹੈ, ਜੋ ਵੀ ਹੈਗਾ ਬਹੁਤ ਗਲਤ ਆ। ਆਪਣੇ ਡੋਰ ਡੂਰ ਜੋ ਵੀ ਹੈਗੀ ਆ, ਸਾਰੀ ਬੰਦ ਹੋਣੀ ਚਾਹੀਦੀ ਹੈ। ਅੱਜ ਮੇਰਾ ਬ੍ਰਦਰ ਆ, ਕੱਲ੍ਹ ਕਿਸੇ ਹੋਰ ਦਾ ਵੀ ਹੋ ਸਕਦਾ ਹੈ।